ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਖਵੀਰ ਕੌਰ ਸੋਖੀ ਦੁਆਰਾ ਲਿਖੀ ਗਈ ਕਹਾਣੀ ਨਾਨਕੇ ਮੇਰੇ ਕਿੱਥੇ ਮਾਂ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਛੁੱਟੀ ਹੋਣ ਉਪਰੰਤ ਨਸੀਬ ਕੌਰ ਘਰ ਨੂੰ ਜਾਂਦੇ ਹੋਏ ਸਾਰੇ ਰਾਹ ਉਸਦੇ ਖਿਆਲਾਂ 'ਚ ਹੀ ਖੋਈ ਰਹੀ। ਕਦੀ ਸਕੂਟਰੀ ਦੀ ਰੇਸ ਜ਼ਿਆਦਾ ਹੋ ਜਾਂਦੀ, ਕਦੇ ਮੱਧਮ ਪੈ ਜਾਂਦੀ। ਥਾਨੋਂ ਹੀ ਘੱਟ ਕੀੜੀ ਦੀ ਚਾਲ ਜਿੰਨੀ। ਸਮਝ ਨਾ ਆਉਂਦਾ ਕੀ ਹੁੰਦਾ। ਕਦੇ ਸਕੂਟਰੀ ਰੋਕ ਕੇ ਸਕੂਟਰੀ ਦੀ ਡਿੱਗੀ 'ਚ ਰੱਖੀ ਹੋਈ ਪਾਣੀ ਦੀ ਬੋਤਲ 'ਚੋਂ ਪਾਣੀ ਕੱਢ ਕੇ ਪੀਂਦੀ ਤੇ ਮੁੜ ਸਕੂਟਰੀ ਚਲਾਉਂਦੀ। ਇਹ ਸਭ ਉਸਦੇ ਬਾਪੂ ਦਾ ਦੋਸਤ ਮਗਰ ਆਉਂਦਾ ਵੇਖ ਰਿਹਾ ਸੀ। ਉਸਨੇ ਆਖਿਰਕਾਰ ਉਸ ਕੋਲ ਆ ਕੇ ਪੁੱਛਿਆ, ਧੀਏ, ਮੈਨੂੰ ਸਮਝ ਨਹੀਂ ਆਉਂਦੀ ਕੀ ਗੱਲ ਆ, ਤੂੰ ਬਹੁਤ ਘਬਰਾਈ ਹੋਈ ਕਿਉਂ ਆ? ਤੇਰੀ ਹਾਲਤ ਠੀਕ ਨਹੀਂ ਲੱਗਦੀ, ਦੱਸ ਤੇਰੀ ਕੀ ਮਦਦ ਕਰ ਸਕਦਾ? ਨਸੀਬ ਕੌਰ ਨੇ ਨਹੀਂ ਨਹੀਂ ਕੋਈ ਗੱਲ ਨਹੀਂ ਆਖ ਆਪਣੀ ਸਕੂਟਰੀ ਚਲਾਉਣੀ ਸ਼ੁਰੂ ਕੀਤੀ ਤੇ ਮਨ 'ਚ ਉਸਦੇ ਪਿਆਰ ਪ੍ਰਤੀ ਕਈ ਸਵਾਲ ਲੈ ਕੇ ਘਰ ਪਹੁੰਚੀ। ਅਜੇ ਉਹ ਘਰ ਦੇ ਗੇਟ ਦੇ ਕੋਲ ਹੀ ਪਹੁੰਚੀ ਤਾਂ ਉਸਨੇ ਵੇਖਿਆ ਬਾਪੂ ਦਾ ਯਾਰ ਜੋ ਰਾਹ 'ਚ ਮਿਲਿਆ ਸੀ ਉਹ ਘਰ ਆਇਆ ਹੋਇਆ ਸੀ, ਜਿਸ ਨੂੰ ਵੇਖ ਨਸੀਬ ਕੌਰ ਪਹਿਲਾਂ ਤਾਂ ਘਬਰਾ ਗਈ। ਉਸ ਨੂੰ ਲੱਗਾ ਜਿਵੇਂ ਰਾਜਦੀਪ ਦੇ ਬਾਰੇ 'ਚ ਉਸ ਨੂੰ ਪਤਾ ਆ ਤੇ ਉਹ ਉਹਨਾਂ ਦੇ ਘਰ ਦੱਸਣ ਆਇਆ ਹੈ। ਮਨ 'ਚ ਡਰ ਲੈ ਕੇ ਆਪਣੇ ਆਪ ਦੇ ਉੱਤੇ ਕਾਬੂ ਪਾਉਂਦੀ ਹੋਈ ਨੇ ਸਕੂਟਰੀ ਵਿਹੜੇ 'ਚ ਲਾਈ ਤੇ ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ ਆਖ ਅੰਦਰ ਵੱਲ ਨੂੰ ਤੁਰ ਪਈ। ਨਸੀਬ ਕੌਰ ਨੂੰ ਡਰ ਸੀ ਕਿ ਜਾਂ ਬਾਪੂ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਉਸ ਦਾ ਤੇ ਰਾਜਦੀਪ ਦਾ ਕੀ ਬਣੇਗਾ। ਹੋ ਸਕਦਾ ਉਸ ਨੂੰ ਕਾਲਜ ਤੋਂ ਪੜ੍ਹਨੋਂ ਹੀ ਹਟਾ ਦੇਣ, ਕੋਈ ਪਤਾ ਨਹੀਂ ਕੀ ਬਣਨਾ। ਪਰ ਕੁਝ ਸਮੇਂ ਬਾਅਦ ਬਾਪੂ ਦੇ ਦੋਸਤ ਦੇ ਘਰੋਂ ਜਾਣ ਤੋਂ ਬਾਅਦ ਬਾਪੂ ਨੇ ਨਸੀਬ ਕੌਰ ਨੂੰ ਆਵਾਜ਼ ਮਾਰ ਕੇ ਦੱਸਿਆ ਕਿ ਉਸਦੇ ਮੁੰਡੇ ਦਾ ਵਿਆਹ ਆ, ਆਖਣ ਲਈ ਆਇਆ, ਆਪਾਂ ਤਿੰਨਾਂ ਨੇ ਜਾਣਾ ਆ, ਤਿਆਰ ਰਹੋ। ਤਾਂ ਕਿਤੇ ਜਾ ਕੇ ਉਸਦੇ ਸਾਹ 'ਚ ਸਾਹ ਆਇਆ। ਦੋ ਤਿੰਨ ਦਿਨ ਬਾਅਦ ਨਸੀਬ ਕੌਰ ਆਪਣੇ ਬੇਬੇ ਬਾਪੂ ਨਾਲ ਵਿਆਹ ਵਿੱਚ ਗਈ ਤਾਂ ਉੱਥੇ ਰਾਜਦੀਪ ਨੂੰ ਆਏ ਹੋਏ ਵੇਖ ਹੈਰਾਨ ਰਹਿ ਗਈ ਕਿ ਇਹ ਇੱਥੇ ਕਿੱਦਾਂ ਆਇਆ। ਕਿਧਰੇ ਇਸ ਨੂੰ ਪਤਾ ਤਾਂ ਨਹੀਂ ਸੀ ਲੱਗ ਗਿਆ ਕਿ ਮੈਂ ਆ ਰਹੀ ਹਾਂ ਤਾਂ ਹੀ ਇਸ ਵਿਆਹ ਵਿੱਚ ਆ ਗਿਆ। ਪਲੇਟ 'ਚ ਬਰਫੀ ਰੱਖਦੀ ਹੋਈ ਸੋਚਦੀ ਆ। ਇੰਨੇ ਨੂੰ ਰਾਜਦੀਪ ਨੇ ਵੀ ਉਸ ਕੋਲ ਆ ਕੇ ਆਪਣੀ ਪਲੇਟ 'ਚ ਬਰਫੀ ਰੱਖਦੇ ਹੋਏ ਨੇ ਕਿਹਾ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਵੇਖ ਲਵੋ ਰੱਬੀ ਸਬੱਬ ਤੁਹਾਡੇ ਸੂਟ ਨਾਲ ਹੀ ਮੇਰੇ ਕੱਪੜਿਆਂ ਦੀ ਮੈਚਿੰਗ ਹੋ ਗਈ ਆ। ਬਾਕੀ ਘਬਰਾਇਓ ਤੇ ਸੋਚੋ ਨਾ, ਇਹ ਮੇਰੇ ਦੋਸਤ ਦਾ ਵਿਆਹ ਸੀ, ਮੈਂ ਤਾਂ ਆਇਆ ਹਾਂ। ਇਹ ਗੱਲ ਵੱਖਰੀ ਹੈ ਕਿ ਮੇਰੇ ਦੋਸਤ ਦਾ ਬਾਪੂ ਤੁਹਾਡੇ ਬਾਪੂ ਦਾ ਦੋਸਤ ਆ। ਆਖ ਉੱਥੋਂ ਚਲਾ ਗਿਆ। ਉਹ ਦੋਵੇਂ ਵਿਆਹ ਤਾਂ ਵੇਖ ਰਹੇ ਸੀ, ਪਰ ਦੋਵਾਂ ਦਾ ਧਿਆਨ ਇੱਕ ਦੂਜੇ 'ਚ ਸੀ। ਜੇ ਕਿਤੇ ਨਸੀਬ ਕੌਰ ਇੱਧਰ ਉੱਧਰ ਹੋ ਜਾਂਦੀ ਤਾਂ ਰਾਜਦੀਪ ਦੀਆਂ ਅੱਖਾਂ ਉਸ ਨੂੰ ਲੱਭਣ ਲੱਗ ਪੈਂਦੀਆਂ। ਸਾਰਾ ਵਿਆਹ ਉਹ ਲੋਕਾਂ ਦੀਆਂ ਨਜ਼ਰਾਂ ਤੋਂ ਚੋਰੀ ਇੱਕ ਦੂਜੇ ਵੱਲ ਤੱਕਦੀ ਰਹੀ। ਜੇ ਕਿਧਰੇ ਇੱਕ ਦੂਜੇ ਦੇ ਲਾਗੇ ਆਉਂਦੇ ਤਾਂ ਵਿਆਹ 'ਚ ਲੱਗੇ ਸਟਾਲ ਕੋਲ ਆਉਂਦੇ, ਉਹ ਵੀ ਕੁਝ ਨਾ ਕੁਝ ਖਾਣ ਦੇ ਬਹਾਨੇ ਨਾਲ।
ਕਦ ਸਮਾਂ ਬੀਤ ਗਿਆ, ਪਤਾ ਹੀ ਨਾ ਲੱਗਾ। ਡੋਲੀ ਦੇ ਤੁਰਨ ਦਾ ਵੀ ਸਮਾਂ ਹੋ ਗਿਆ ਤੇ ਨਸੀਬ ਕੌਰ ਹੁਣਾਂ ਦੇ ਘਰ ਨੂੰ ਜਾਣ ਦਾ ਵੀ। ਜਦ ਰਾਜਦੀਪ ਨੂੰ ਪਤਾ ਲੱਗਾ ਕਿ ਨਸੀਬ ਕੌਰ ਹੁਣੀ ਘਰ ਨੂੰ ਚੱਲੇ, ਤਾਂ ਉਸਨੇ ਉਸ ਨੂੰ ਇਸ਼ਾਰੇ ਰਾਹੀਂ ਸਤਿ ਸ਼੍ਰੀ ਅਕਾਲ ਬੁਲਾਈ ਤੇ ਆਪਣੇ ਦੋਸਤ ਕੋਲ ਚਲਾ ਗਿਆ, ਇਹ ਆਖ ਸਵੇਰੇ ਮਿਲਦੇ ਹਾਂ। ਵਿਆਹ ਤੋਂ ਥੱਕੀ ਟੁੱਟੀ ਹੋਈ ਨਸੀਬ ਕੌਰ ਘਰ ਪਹੁੰਚ ਕੇ ਲੰਮੇ ਪਈ। ਉਸ ਨੂੰ ਪਤਾ ਹੀ ਨਾ ਲੱਗਾ ਕਦ ਗੂੜ੍ਹੀ ਨੀਂਦ ਆ ਗਈ ਤੇ ਸੋ ਗਈ। ਮਾਂ ਨੇ ਉਸ ਨੂੰ ਉੱਠ ਕੇ ਰਾਤ ਦੀ ਰੋਟੀ ਖਾਣ ਲਈ ਕਿਹਾ। ਮੈਨੂੰ ਭੁੱਖ ਨਹੀਂ, ਤੁਸੀਂ ਖਾ ਲਵੋ, ਆਖ ਉਹ ਮੁੜ ਤੋਂ ਸੋ ਗਈ। ਮਾਂ ਨੇ ਉਸ ਉੱਤੇ ਚਾਦਰ ਦਿੰਦੀ ਨੇ ਕਿਹਾ, ਤੂੰ ਅਲੂਕਾਰ ਵਿਆਹ ਵੇਖ ਕੇ ਆਈ ਆਂ ਜੋ ਆਉਂਦੇ ਪੈ ਗਈ। ਉਦਾਂ ਤੈਨੂੰ ਭੁੱਖ ਲੱਗੀ ਹੁੰਦੀ, ਚਾਹੇ ਕਿਤਿਓਂ ਕਿੰਨਾ ਵੀ ਖਾ ਕੇ ਆਈ ਹੋਵੇਂ, ਅੱਜ ਤੈਨੂੰ ਭੁੱਖ ਨਹੀਂ। ਮਾਂ ਦੀਆਂ ਗੱਲਾਂ ਸੁਣ ਉਸਨੇ ਚਾਦਰ ਨੂੰ ਹੋਰ ਘੁੱਟ ਕੇ ਮੂੰਹ ਤੇ ਲੈ ਲਿਆ ਤੇ ਮਨ ਹੀ ਮਨ ਆਖਣ ਲੱਗੀ, ਹਾਂ ਮਾਂ, ਅਲੂਕਾਰ ਹੀ ਸਮਝ ਲਾ, ਤੈਨੂੰ ਕੀ ਪਤਾ ਅੱਜ ਮੈਨੂੰ ਰਾਜਦੀਪ ਨਾਲ ਵਿਆਹ ਵੇਖਣ ਦਾ ਮੌਕਾ ਮਿਲਿਆ, ਜਿਸ ਨੂੰ ਮੈਂ ਪਿਆਰ ਕਰਦੀ ਹਾਂ। ਹੁਣ ਤਾਂ ਉਹੀ ਬਸ ਹਰ ਥਾਂ ਦਿਖਾਈ ਦਿੰਦਾ ਆ। ਉਹ ਫੁੱਲ ਅਤੇ ਮੈਂ ਉਸ ਦੀ ਸੁਗੰਧ ਆ ਕਰਦੀ ਕਰਦੀ ਸੁਪਨਿਆਂ ਦੀ ਦੁਨੀਆ 'ਚ ਖੋ ਗਈ, ਸੋ ਗਈ। ਕਦ ਸਵੇਰ ਹੋ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਮਾਂ ਨੇ ਆਣ ਕੇ ਮੂੰਹ ਤੇ ਚਾਦਰ ਲਾਹੀ, ਫਿਰ ਕਿਤੇ ਜਾ ਕੇ ਪਤਾ ਲੱਗਾ ਕਿ ਸਵੇਰ ਹੋ ਗਈ। ਉਹ ਛੇਤੀ ਕਰਕੇ ਉੱਠੀ, ਉੱਠ ਕੇ ਨਾਸ਼ਤੇ ਕਰਕੇ ਤਿਆਰ ਹੋ ਕੇ ਆਪਣੀ ਸਕੂਟਰੀ ਉੱਤੇ ਸਵਾਰ ਹੋ ਕੇ ਕਾਲਜ ਵੱਲ ਤੁਰ ਪਈ। ਕਾਲਜ ਨੂੰ ਜਾਂਦੇ ਹੋਏ ਦੇ ਮਨ 'ਚ ਬੀਤੇ ਹੋਏ ਕੱਲ੍ਹ ਦੀਆਂ ਯਾਦਾਂ ਮੁੜ-ਮੁੜ ਦਿਮਾਗ 'ਚ ਆਉਣੀਆਂ ਸ਼ੁਰੂ ਹੋ ਗਈਆਂ। ਅਜੇ ਘਰ ਤੋਂ ਥੋੜ੍ਹੀ ਦੂਰ ਹੀ ਪਹੁੰਚੀ ਤਾਂ ਸਕੂਟਰੀ ਰਸਤੇ 'ਚ ਖਰਾਬ ਹੋ ਗਈ। ਨਸੀਬ ਕੌਰ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਸਕੂਟਰੀ ਸਟਾਰਟ ਨਹੀਂ ਹੋਈ, ਜਿਸ ਉਪਰੰਤ ਉਸਨੇ ਲਾਗੇ ਬਣੇ ਹੋਏ ਮਕੈਨੀਕਲ ਦੀ ਦੁਕਾਨ ਉੱਤੇ ਸਕੂਟਰੀ ਬੰਨ੍ਹਣ ਲਈ ਲਾ ਦਿੱਤੀ ਅਤੇ ਬੱਸ ਦੀ ਉਡੀਕ ਕਰਨ ਲੱਗੀ ਤਾਂ ਜੋ ਸਮੇਂ ਸਿਰ ਕਾਲਜ ਪਹੁੰਚਿਆ ਜਾ ਸਕੇ। ਹੱਥ ਵਿੱਚ ਕਿਤਾਬਾਂ ਫੜੀ ਖੜੀ ਬੱਸ ਦਾ ਇੰਤਜ਼ਾਰ ਕਰ ਰਹੀ ਰਹੀ ਸੀ ਤਾਂ ਰਾਜਦੀਪ ਆ ਗਿਆ। ਆ ਕੇ ਉਸਨੇ ਨਸੀਬ ਕੌਰ ਦੇ ਕੋਲ ਆਪਣਾ ਮੋਟਰਸਾਈਕਲ ਰੋਕ ਲਿਆ ਕਿ ਉਸ ਨੂੰ ਆਪਣੇ ਨਾਲ ਕਾਲਜ ਚੱਲਣ ਲਈ ਕਿਹਾ, ਕਿਉਂਕਿ ਉਹ ਸਾਹਮਣੇ ਮਕੈਨਿਕ ਦੀ ਦੁਕਾਨ ਉੱਤੇ ਲੱਗੀ ਹੋਈ ਉਸਦੀ ਸਕੂਟਰੀ ਵੇਖ ਕੇ ਸਮਝ ਗਿਆ ਕਿ ਖਰਾਬ ਹੋ ਗਈ। ਰਾਜਦੀਪ ਦੀ ਗੱਲ ਸੁਣ ਨਸੀਬ ਕੌਰ ਦਾ ਦਿਲ ਤਾਂ ਕੀਤਾ ਕਿ ਉਸਦੇ ਮਗਰ ਬੈਠ ਕੇ ਚੱਲ ਜਾਵੇ, ਪਰ ਉਸਨੇ ਇਹ ਸੋਚ ਕੇ ਮਨਾ ਕਰ ਦਿੱਤਾ ਕਿ ਲੋਕ ਕੀ ਕਹਿਣਗੇ। ਜੇ ਕਿਸੇ ਨੇ ਉਸ ਨੂੰ ਉਸਦੇ ਮਗਰ ਬੈਠੀ ਹੋਈ ਨੂੰ ਵੇਖ ਲਿਆ ਤਾਂ ਲੋਕ ਮੂੰਹ ਜੋੜ-ਜੋੜ ਕੇ ਗੱਲਾਂ ਕਰਨਗੇ, ਜਿਉਣਾ ਹਰਾਮ ਹੋ ਜਾਵੇਗਾ। ਰਾਜਦੀਪ ਨਸੀਬ ਕੌਰ ਦੀ ਨਾ ਸੁਣ ਕੇ ਉਦਾਸ ਹੋ ਗਿਆ, ਪਰ ਸਮਝ ਵੀ ਗਿਆ ਕਿ ਉਸਨੇ ਨਾ ਕਿਉਂ ਕੀਤੀ ਆ। ਪਰ ਉਸ ਦਿਲ ਨਹੀਂ ਸੀ ਕਰ ਰਿਹਾ ਉਸ ਨੂੰ ਬੱਸ ਦਾ ਇੰਤਜ਼ਾਰ ਕਰਦੀ ਹੋਈ ਨੂੰ ਛੱਡ ਕੇ ਜਾਣ ਦਾ।
ਨਸੀਬ ਕੌਰ ਨੂੰ ਨੀਵੇਂ ਪਾ ਕੇ ਖੜੀ ਹੋਈ ਨੂੰ ਵੇਖ ਰਾਜਦੀਪ ਨੇ ਸਾਹਮਣੇ ਬਣੇ ਹੋਏ ਸਾਈਕਲ ਸਟੈਂਡ ਉੱਤੇ ਆਪਣਾ ਮੋਟਰਸਾਈਕਲ ਲਾ ਲਿਆ ਤੇ ਆਪ ਵੀ ਉਸ ਨਾਲ ਬੱਸ ਦਾ ਇੰਤਜ਼ਾਰ ਕਰਨ ਲੱਗਾ। ਥੋੜੇ ਸਮੇਂ ਬਾਅਦ ਬੱਸ ਆ ਕੇ ਰੁਕੀ ਤਾਂ ਦੋਵੇਂ ਬੱਸ 'ਚ ਚੜ੍ਹੇ ਕਿ ਸਬੱਬ ਨਾਲ ਉਹਨਾਂ ਨੂੰ ਦੋ ਜਣਿਆਂ ਵਾਲੀ ਖਾਲੀ ਸੀਟ ਮਿਲ ਗਈ। ਸ਼ੀਸ਼ੇ ਵਾਲੇ ਬੰਨੇ ਨਸੀਬ ਕੌਰ ਬੈਠ ਗਈ ਤੇ ਦੂਸਰੇ ਬੰਨੇ ਰਾਜਦੀਪ। ਬੈਠਣ ਉਪਰੰਤ ਰਾਜਦੀਪ ਨੇ ਆਪਣੀ ਅਤੇ ਨਸੀਬ ਕੌਰ ਦੀ ਟਿਕਟ ਲਈ ਤੇ ਉਸ ਨੂੰ ਫੜਾ ਦਿੱਤੀ। ਟਿਕਟ ਲੈਣ ਉਪਰੰਤ ਦੋਵੇਂ ਇੱਕ ਦੂਜੇ ਨਾਲ ਗੱਲਾਂ 'ਚ ਮਸਤ ਹੋ ਗਏ। ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਦ ਸਮਾਂ ਬੀਤ ਗਿਆ ਤੇ ਕਦ ਉਹਨਾਂ ਦਾ ਕਾਲਜ ਆ ਗਿਆ। ਕਾਲਜ ਆਉਣ ਉਪਰੰਤ ਦੋਵੇਂ ਆਪੋ ਆਪਣੀ ਕਲਾਸ ਲਗਵਾਉਣ ਚਲੇ ਗਏ। ਜਦ ਛੁੱਟੀ ਦਾ ਸਮਾਂ ਹੋਇਆ ਤਾਂ ਰਾਜਦੀਪ ਨੇ ਨਸੀਬ ਕੌਰ ਦੀ ਕਾਲਜ ਦੇ ਬਾਹਰ ਜਾ ਕੇ ਉਡੀਕ ਕਰਨੀ ਸ਼ੁਰੂ ਕੀਤੀ ਤਾਂ ਜੋ ਉਹ ਆਵੇ ਤਾਂ ਉਸ ਨਾਲ ਬੱਸ 'ਚ ਬੈਠ ਕੇ ਵਾਪਸ ਘਰ ਨੂੰ ਜਾ ਸਕੇ। ਰਾਜਦੀਪ ਨੇ ਕਾਲਜ ਦੇ ਸਾਹਮਣੇ ਬਣੀ ਦੁਕਾਨ ਉੱਤੇ ਬੈਠ ਕੇ ਉਸ ਦਾ ਇੰਤਜ਼ਾਰ ਕਰਨਾ ਸ਼ੁਰੂ ਕੀਤਾ। ਕੁਝ ਕੁ ਸਮੇਂ ਬਾਅਦ ਜਦ ਨਸੀਬ ਕੌਰ ਆਪਣੀਆਂ ਸਹੇਲੀਆਂ ਨਾਲ ਕਾਲਜ ਤੋਂ ਬਾਹਰ ਆਈ ਤਾਂ ਰਾਜਦੀਪ ਖੁਸ਼ ਤਾਂ ਹੋਇਆ, ਪਰ ਉਸ ਨੂੰ ਉਸ ਦੀਆਂ ਸਹੇਲੀਆਂ ਨਾਲ ਵੇਖ ਕੇ ਉਦਾਸ ਵੀ ਹੋ ਗਿਆ, ਕਿਉਂਕਿ ਉਸ ਨੂੰ ਡਰ ਸੀ ਕਿ ਕਿਧਰੇ ਜੇ ਨਸੀਬ ਆਪਣੀਆਂ ਸਹੇਲੀਆਂ ਨਾਲ ਬੱਸ 'ਚ ਬੈਠ ਗਈ ਤਾਂ ਉਹ ਉਸ ਨਾਲ ਸਵੇਰ ਵਰਗਾ ਸਮਾਂ ਨਹੀਂ ਬਤੀਤ ਕਰ ਸਕੇਗਾ। ਪਰ ਜਦ ਨਸੀਬ ਕੌਰ ਆਪਣੀਆਂ ਸਹੇਲੀਆਂ ਨੂੰ ਦੂਸਰੀ ਬੱਸ 'ਚ ਚੜ੍ਹਾ ਕੇ ਆਪ ਰਾਜਦੀਪ ਕੋਲ ਆ ਖੜੀ ਹੋਈ ਤਾਂ ਉਸ ਨੂੰ ਹੌਸਲਾ ਕਿ ਉਹ ਉਸ ਨਾਲ ਹੀ ਬੈਠੇਗੀ ਬੱਸ 'ਚ। ਅਜੇ ਉਹ ਆ ਕੇ ਖੜੀ ਹੋਈ ਹੋਈ ਸੀ ਕਿ ਪਿੰਡ ਨੂੰ ਜਾਣ ਵਾਲੀ ਬੱਸ ਵੀ ਆ ਗਈ। ਬੱਸ ਦੇ ਰੁਕਣ ਉਪਰੰਤ ਜਦ ਨਸੀਬ ਨੇ ਬੱਸ 'ਚ ਚੜ੍ਹਨ ਲਈ ਅਜੇ ਬੱਸ ਦੀ ਪੌੜੀ ਉੱਤੇ ਪੈਰ ਰੱਖਿਆ ਹੀ ਸੀ ਤਾਂ ਬੱਸ 'ਚ ਬੈਠੇ ਆਪਣੇ ਬਾਪੂ ਨੂੰ ਵੇਖ ਦੰਗ ਰਹਿ ਗਈ। ਇੱਕਦਮ ਚਿਹਰੇ ਦਾ ਰੰਗ ਉੱਡ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਕੀ ਕਰੇ। ਬੇਸ਼ੱਕ ਸਵੇਰੇ ਸਕੂਟਰੀ ਖਰਾਬ ਹੋਣ ਕਰਕੇ ਉਸ ਨੂੰ ਬੱਸ ਉੱਤੇ ਆਉਣਾ ਜਾਣਾ ਪਿਆ, ਪਰ ਲੱਗ ਇੰਜ ਹੀ ਰਿਹਾ ਸੀ ਜਿਵੇਂ ਬਾਪੂ ਨੂੰ ਰਾਜਦੀਪ ਅਤੇ ਉਸਦੇ ਬਾਰੇ 'ਚ ਪਤਾ ਲੱਗ ਗਿਆ ਹੋਵੇ। ਇਹ ਸਭ ਸੋਚਦੀ ਹੋਈ ਨਸੀਬ ਰਾਜਦੀਪ ਨੂੰ ਬਿਨਾਂ ਕੁਝ ਆਖੇ, ਬਿਨਾਂ ਉਸ ਵੱਲ ਵੇਖੇ ਸਿੱਧੀ ਆਪਣੇ ਬਾਪੂ ਕੋਲ ਜਾ ਕੇ ਬੈਠ ਗਈ। ਇਸ ਤੋਂ ਪਹਿਲਾਂ ਬਾਪੂ ਕੁਝ ਬੋਲਦਾ, ਨਸੀਬ ਨੇ ਦੱਸਿਆ ਕਿ ਸਕੂਟਰੀ ਸਵੇਰੇ ਰਸਤੇ 'ਚ ਖਰਾਬ ਹੋ ਗਈ ਸੀ, ਤਾਂ ਕਰਕੇ ਬੱਸ ਲੈਣੀ ਪਈ। ਹੁਣ ਜਾਂਦੇ ਸਮੇਂ ਮਕੈਨਿਕ ਦੀ ਦੁਕਾਨ ਤੋਂ ਲੈਣੀ ਆ, ਜੋ ਠੀਕ ਕਰਨ ਲਈ ਦਿੱਤੀ ਸੀ। ਰਾਜਦੀਪ ਉਹਨਾਂ ਦੀ ਪਿਛਲੀ ਸੀਟ ਉੱਤੇ ਬੈਠਾ ਇਹ ਸਭ ਸੁਣ ਰਿਹਾ ਸੀ। ਰਾਜਦੀਪ ਨੇ ਡਰਦੇ ਮਾਰੇ ਨੇ ਆਪਣੀ ਟਿਕਟ ਪਿੰਡ ਦੀ ਨਹੀਂ, ਸਗੋਂ ਰਸਤੇ 'ਚ ਪੈਂਦੇ ਅੱਡੇ ਦੀ ਲੈ ਲਈ, ਤਾਂ ਜੋ ਉਸਦੇ ਬਾਪੂ ਨੂੰ ਇਹ ਨਾ ਪਤਾ ਲੱਗ ਜਾਵੇ ਕਿ ਨਸੀਬ ਅਤੇ ਉਹ ਦੋਵੇਂ ਇਕੱਠੇ ਸਵੇਰੇ ਵੀ ਗਏ ਸੀ ਤੇ ਹੁਣ ਵੀ ਇਕੱਠੇ ਹੀ ਆਏ ਨੇ। ਜੇ ਕਿਧਰੇ ਦੋਵਾਂ ਦੇ ਪਿਆਰ ਦਾ ਪਤਾ ਲੱਗ ਗਿਆ ਤਾਂ ਕੁਝ ਵੀ ਹੋ ਸਕਦਾ। ਰਾਜਦੀਪ ਨੇ ਆਪਣੀ ਝੂਠੀ ਖੰਘ ਖੰਘਦੇ ਹੋਏ ਨਸੀਬ ਕੌਰ ਨੂੰ ਇਸ਼ਾਰੇ ਨਾਲ ਹੀ ਕੰਡਕਟਰ ਕੋਲੋਂ ਟਿਕਟ ਲੈਂਦੇ ਦੱਸ ਦਿੱਤਾ ਕਿ ਉਹ ਕਿਉਂ ਉਹ ਰਸਤੇ 'ਚ ਹੀ ਉਤਰ ਰਿਹਾ ਹੈ। ਰਾਜਦੀਪ ਦੇ ਰਸਤੇ 'ਚ ਉਤਰਨ ਤੋਂ ਬਾਅਦ ਨਸੀਬ ਕੌਰ ਨੂੰ ਵੀ ਹੌਸਲਾ ਹੋਇਆ ਕਿ ਹੁਣ ਉਸਦੇ ਬਾਪੂ ਨੂੰ ਉਸ ਉੱਤੇ ਕੋਈ ਸ਼ੱਕ ਨਹੀਂ ਹੋਵੇਗਾ। ਪਰ ਬਾਪੂ ਨੇ ਸਹਿਜੇ ਨਸੀਬ ਕੌਰ ਨੂੰ ਪੁੱਛਦੇ ਆਖਿਆ ਕਿ ਇਹ ਤਾਂ ਆਪਣੇ ਪਿੰਡ ਦਾ ਮੁੰਡਾ ਆ, ਤੇਰੇ ਕਾਲਜ ਤੇਰੇ ਨਾਲ ਪੜ੍ਹਦਾ ਆ।
ਇਸ ਤੋਂ ਅੱਗੇ ਬਾਪੂ ਹੋਰ ਸਵਾਲ ਕਰਦਾ, ਨਸੀਬ ਨੇ ਜਲਦੀ ਦੇ ਜਵਾਬ ਦਿੰਦੇ ਦੱਸਿਆ ਕਿ ਉਹ ਕਾਲਜ ਤਾਂ ਮੇਰੇ ਹੀ ਪੜ੍ਹਦਾ ਆ, ਪਰ ਕਲਾਸ ਉਸਦੀ ਵੱਖਰੀ ਆ। ਧੀ ਦੀ ਗੱਲ ਸੁਣ ਬਾਪੂ ਨੇ ਨਸੀਬ ਦੇ ਸਿਰ ਹੱਥ ਧਰਦਿਆਂ ਕਿਹਾ, ਠੀਕ ਆ ਧੀਏ, ਬਾਕੀ ਹੁਣ ਆਪਣਾ ਅੱਡਾ ਵੀ ਆ ਗਿਆ, ਚੱਲ ਉਤਰੀਏ, ਨਾਲੇ ਜਾਂਦੇ ਸਕੂਟਰੀ ਲੈ ਜਾਂਦੇ ਆ। ਬੱਸ ਤੋਂ ਉਤਰ ਕੇ ਜਦ ਨਸੀਬ ਕੌਰ ਆਪਣੇ ਬਾਪੂ ਨਾਲ ਮਕੈਨਿਕ ਦੀ ਦੁਕਾਨ ਤੋਂ ਠੀਕ ਹੋਈ ਸਕੂਟਰੀ ਲੈ ਕੇ ਘਰ ਪੁੱਜੀ ਤਾਂ ਸੁੱਖ ਦਾ ਸਾਹ ਲਿਆ। ਆਉਂਦੇ ਸਾਰ ਹੀ ਅੰਦਰੋਂ ਅੰਦਰੀ ਘਬਰਾਈ ਹੋਈ ਨੇ ਆ ਰਸੋਈ 'ਚ ਜਾ ਕੇ ਪਾਣੀ ਦਾ ਗਲਾਸ ਪੀਤਾ ਤੇ ਚੁੱਪਚਾਪ ਆਪਣੇ ਕਮਰੇ 'ਚ ਜਾ ਕੇ ਲੰਮੇ ਪੈ ਗਈ। ਨਸੀਬ ਕੌਰ ਦੀ ਮਾਂ ਇਹ ਸਭ ਵੇਖ ਹੈਰਾਨ ਰਹਿ ਗਈ ਕਿ ਸਵੇਰੇ ਹੀ ਇਕੱਲੀ ਗਈ ਸੀ ਤੇ ਹੁਣ ਆਪਣੇ ਬਾਪੂ ਨਾਲ ਆਈ ਆ। ਆਉਂਦੇ ਸਾਰ ਪਾਣੀ ਪੀ ਕੇ ਸਿੱਧਾ ਲੰਮੇ ਪੈ ਗਈ, ਕੁਝ ਬੋਲੀ ਵੀ ਨਹੀਂ, ਕਿਧਰੇ ਕੋਈ ਗੱਲ ਹੀ ਨਾ ਹੋ ਗਈ ਹੋਵੇ। ਇਸ ਦਾ ਮੂੰਹ ਵੀ ਉਤਰਿਆ ਹੋਇਆ। ਸੋਚਦੀ ਹੋਈ ਨਸੀਬ ਦੀ ਮਾਂ ਨੇ ਉਸ ਦੇ ਬਾਪੂ ਕੋਲ ਜਾ ਕੇ ਇਸ ਸਭ ਦੇ ਬਾਰੇ 'ਚ ਪੁੱਛਿਆ ਤਾਂ ਉਸਨੇ ਨਹੀਂ, ਕੋਈ ਗੱਲ ਨਹੀਂ ਆਖਦਿਆਂ ਕਿਹਾ, ਪਤਾ ਨਹੀਂ, ਪਰੇਸ਼ਾਨ ਤਾਂ ਇਹ ਮੈਨੂੰ ਵੀ ਲੱਗੀ ਆ। ਬਾਕੀ ਹਾਂ, ਸਵੇਰੇ ਸਕੂਟਰੀ ਖਰਾਬ ਹੋ ਗਈ ਇਸ ਦੀ ਤਾਂ ਹੋਣੀ ਆ, ਮੁਸ਼ਕਿਲ ਤਾਂ ਹੁੰਦੀ ਆ ਨਿਆਣੇ ਨੂੰ। ਆਖ ਨਸੀਬ ਦੀ ਮਾਂ ਨੂੰ ਦੱਸਿਆ ਤੇ ਮੋਢੇ ਉੱਤੇ ਰੱਖੇ ਹੋਏ ਡੱਬੀਦਾਰ ਸਾਫੇ ਨਾਲ ਦਾੜ੍ਹੀ ਸਵਾਰਦੇ ਹੋਏ ਬਾਹਰ ਨੂੰ ਚੱਲ ਗਿਆ। ਜਦ ਬਾਹਰ ਨੂੰ ਗਿਆ ਤਾਂ ਆਪਣੀ ਧੀ ਨਸੀਬ ਕੌਰ ਅਤੇ ਰਾਜਦੀਪ ਨੂੰ ਲੈ ਕੇ ਦੁਚਿੱਤੀ 'ਚ ਪੈ ਗਿਆ। ਮਨ 'ਚ ਭੈੜੇ ਭੈੜੇ ਖਿਆਲ ਆਉਣ ਲੱਗੇ। ਖਿਆਲਾਂ ਦੇ ਘੁੰਮਣ ਘੇਰੀ 'ਚ ਇੰਨਾ ਕੁ ਫਸ ਗਿਆ ਕਿ ਇੱਕਦਮ ਤਰੇਲੀ ਨਾਲ ਭਿੱਜ ਗਿਆ। ਕਦੇ ਆਪਣੇ ਮਨ ਨੂੰ ਸਮਝਾਉਂਦਾ, ਕਦੇ ਦਿਮਾਗ ਦੇ ਇਸ਼ਾਰੇ ਨੂੰ ਸਮਝਾਉਂਦਾ, ਕਦੇ ਆਪਣੀ ਘਰਵਾਲੀ ਦਾ ਇੱਕਦਮ ਉਸ ਕੋਲ ਆ ਕੇ ਪੁੱਛਣਾ, ਦੱਸਣਾ ਕਿ ਨਸੀਬ ਕੌਰ ਦਾ ਅੱਜ ਕਾਲਜ ਤੋਂ ਆਈ ਦਾ ਚਿਹਰਾ ਉਤਰਿਆ ਲੱਗਦਾ। ਕਿਉਂ ਪਤਾ ਨਹੀਂ ਦਾ ਸਵਾਲ ਵੀ ਦਿਮਾਗ 'ਚ ਘੁੰਮਦਾ ਹੋਇਆ ਤੰਗ ਕਰਨ ਲੱਗਾ। ਇਹ ਸਭ ਉਹ ਤੁਰਿਆ ਜਾਂਦਾ ਸੋਚ ਹੀ ਰਿਹਾ ਸੀ ਕਿ ਉਸ ਨੂੰ ਸਿਰ ਉੱਤੇ ਪੱਠਿਆਂ ਦੀ ਪੰਡ ਚੁੱਕ ਘਰ ਨੂੰ ਤੁਰਿਆ ਜਾਂਦਾ ਪਿੰਡ ਦਾ ਸ਼ਰੀਕੇ 'ਚ ਲੱਗਦਾ ਚਾਚਾ ਮਿਲ ਗਿਆ, ਜੋ ਉਸਦੇ ਬਾਪ ਦਾ ਹਾਣੀ ਸੀ। ਜੋ ਤੁਰਿਆ ਜਾਂਦਾ ਉਸ ਨਾਲ ਗੱਲੀਂ ਪੈ ਗਿਆ। ਗੱਲਾਂ ਕਰਦੇ ਕਰਦੇ ਨੇ ਦੱਸਿਆ ਕਿ ਆਪਣੇ ਜੋ ਲਾਗਲਾ ਪਿੰਡ ਆ, ਉਸ ਪਿੰਡ ਦੇ ਹੀ ਦੋ ਜਵਾਕਾਂ ਨੇ ਭੱਜ ਕੇ ਵਿਆਹ ਕਰਵਾ ਲਿਆ, ਮਾਪੇ ਲੱਭਦੇ ਫਿਰਦੇ ਆ। ਨਿਆਣਿਆਂ ਦਾ ਬੇੜਾ ਹੀ ਗਰਕ ਹੋਇਆ ਪਿਆ ਆ। ਪਿੰਡ ਦੇ ਹੀ ਪਿੰਡ ਦੇ ਨਾਲ ਵਿਆਹੇ ਕਰਵਾਈ ਜਾਂਦੇ ਆ। ਇਹੋ ਜਿਹੀ ਕਰਤੂਤ ਕਰਕੇ ਇੰਜ ਦੇ ਬਾਕੀ ਦੇ ਚੰਗੇ ਭਲੇ ਜਵਾਕਾਂ ਦੀ ਵੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੰਦੇ ਆ। ਨਾ ਮਾਪੇ ਪੜ੍ਹਾਉਂਦੇ ਲਿਖਾਉਂਦੇ ਤੇ ਨਾ ਕੁਝ ਹੋਰ। ਆ ਕੁੜੀਆਂ ਉੱਤੇ ਹਾਂ ਪਾਬੰਦੀਆਂ ਲੱਗ ਜਾਂਦੀਆਂ ਨੇ, ਲੋਕ ਫਿਰ ਥੂ ਥੂ ਕਰਦੇ ਆ। ਇਹੋ ਜਿਹੀ ਥੂ ਥੂ ਤੋਂ ਡਰਦੇ ਤਾਂ ਕਈ ਧੀ ਨਹੀਂ ਘਰ 'ਚ ਜੰਮਣ ਦਿੰਦੇ। ਜੇ ਹੋਰ ਸੁਣਨਾ ਚਾਹੁੰਦਾ ਆ ਤਾਂ ਸੁਣ ਫਿਰ। ਆ ਜਿੰਨਾ ਇੰਜ ਵਿਆਹ ਕਰਵਾਉਂਦੇ ਹੁੰਦੇ ਆ, ਮਾਪੇ, ਰਿਸ਼ਤੇਦਾਰੀ, ਸ਼ਾਕ ਸ਼ਰੀਕੇ 'ਚੋਂ ਮਿਲਣ ਤੋਂ ਤਾਂ ਜਾਂਦੇ ਹੀ ਆ, ਹੋਰ ਤੇ ਹੋਰ ਫਿਰ ਇਹ ਆਪ ਹੀ ਆਪਣੇ ਘਰ 'ਚ ਧੀ ਨਹੀਂ ਜੰਮਣ ਦਿੰਦੇ। ਜੇ ਕਿਧਰੇ ਭੁੱਲ ਭੁਲੇਖੇ ਜੰਮ ਵੀ ਪਵੇ ਪਹਿਲਾ ਬੱਚਾ ਧੀ ਤਾਂ ਪਾਬੰਦੀਆਂ ਹੀ ਹੱਦ ਤੋਂ ਵੱਧ ਲਾ ਦਿੰਦੇ ਆ। ਅਜੇ ਉਹ ਨਿਆਣ ਉਮਰ 'ਚ ਹੁੰਦੀ ਆ ਤੇ ਵਿਆਹ ਕਰਨ ਲਈ ਤੁਰ ਪੈਂਦੇ ਆ ਕਿ ਕਿਤੇ ਇਹ ਵੀ ਇੰਜ ਹੀ ਨਾ ਕਰ ਜੇ। ਬਾਕੀ ਭਾਈ ਤੂੰ ਆਪ ਸਿਆਣਾ, ਮੈਂ ਕੀ ਕਹਿਣਾ।
ਆਵਾਂ ਹੀ ਉੱਤਿਆ ਪਿਆ ਬਹੁਤੇ ਜਵਾਕਾਂ ਦਾ। ਨਸੀਬ ਕੌਰ ਦਾ ਬਾਪੂ ਜੋ ਪਹਿਲਾਂ ਹੀ ਅਣਗਿਣਤ ਸਵਾਲਾਂ ਦੀ ਘੁੰਮਣ ਘੇਰੀ 'ਚ ਫਸਿਆ ਹੋਇਆ ਸੀ, ਉਹ ਚੁੱਪਚਾਪ ਚਾਚੇ ਦੀਆਂ ਗੱਲਾਂ ਦਾ ਹੁੰਗਾਰਾ ਭਰਦਾ ਹੋਇਆ ਹੋਰ ਡੂੰਘੀ ਸੋਚ 'ਚ ਜਾ ਡੁੱਬਾ। ਇੰਨੇ ਨੂੰ ਗੱਲਾਂ ਕਰਦਿਆਂ ਦਾ ਚਾਚੇ ਦਾ ਘਰ ਵੀ ਆ ਗਿਆ। ਚਾਚੇ ਨੇ ਨਸੀਬ ਕੌਰ ਦੇ ਬਾਪੂ ਘਰੋਂ ਹੋ ਕੇ ਚਾਹ ਪੀ ਕੇ ਜਾਣ ਲਈ ਕਿਹਾ, ਪਰ ਉਸਨੇ ਮੈਨੂੰ ਅੱਜ ਛੇਤੀ ਕੰਮ ਆ, ਮੁੜ ਕਿਤੇ ਘਰੋਂ ਹੋ ਕੇ ਜਾਵਾਂਗਾ, ਨਾਲੇ ਚਾਚਾ ਤੇਰੀ ਨੂੰਹ ਨੂੰ ਨਾਲ ਲੈ ਕੇ ਆਵਾਂਗਾ, ਆਖ ਤੁਰ ਪਿਆ। ਅਜੇ ਉਸਨੇ ਘਰ ਦੀ ਦਹਿਲੀਜ਼ ਉੱਤੇ ਪੈਰ ਧਰਿਆ ਹੀ ਸੀ ਕਿ ਨਸੀਬ ਦੀ ਮਾਂ ਨੇ ਹਫੜਾ ਦਫੜੀ 'ਚ ਘਬਰਾਈ ਹੋਈ ਨੇ ਆ ਕੇ ਉਸਦੇ ਬਾਪ ਨੂੰ ਛੇਤੀ ਨਾਲ ਬਾਹੋਂ ਫੜ ਕੇ ਅੰਦਰ ਕਰਦਿਆਂ ਦੱਸਿਆ ਕਿ ਆਪਣੀ ਧੀ ਘਰ ਵਿੱਚ ਨਹੀਂ ਆ, ਮੈਂ ਆਂਢ ਗੁਆਂਢ ਸਾਰੇ ਪਾਸੇ ਆਨੇ ਬਹਾਨੇ ਨਾਲ ਪਤਾ ਕਰ ਲਿਆ ਆ, ਪਤਾ ਨਹੀਂ ਕਿੱਧਰ ਗਈ ਜੇ, ਘਰ ਵਿੱਚ ਵੀ ਹੈ ਨਹੀਂ, ਸੂਰਜ ਵੀ ਡੁੱਬ ਚੱਲਿਆ, ਦੱਸ ਕੇ ਵੀ ਨਹੀਂ ਗਈ, ਅਸੀਂ ਲੁੱਟੇ ਗਏ ਆਂ, ਕੀ ਕਰਾਂਗੇ? ਇੱਥੋਂ ਤੱਕ ਕਿ ਘਰ 'ਚ ਕੋਈ ਆਪਣਾ ਲੀੜਾ ਕੱਪੜਾ ਵੀ ਨਹੀਂ ਛੱਡ ਕੇ ਗਈ। ਸਾਡੇ ਚਾਅ ਲਾਡ ਸਭ ਖੂਹ 'ਚ ਪੈ ਗਏ ਆ। ਮੈਂ ਆਪਣੇ ਮੂੰਹੋਂ ਕਿੰਜ ਆਖਾਂ, ਆਪ ਹੀ ਸਮਝ ਜਾ। ਉਹੀ ਗੱਲ ਹੋ ਗਈ ਜਿਸ ਦਾ ਡਰ ਸੀ। ਲੋਕਾਂ ਦੀਆਂ ਸੁਣੀਆਂ ਹੁੰਦੀਆਂ ਸੀ, ਡਰੀਦਾ ਹੁੰਦਾ ਸੀ, ਅੱਜ ਆਪਣੀ ਵੀ ਸਾਡੀ ਢਿੱਡ ਦੀ ਜੰਮੀ ਕਰ ਗਈ, ਪਵਾ ਦਿੱਤੀ ਖੇਹ ਸਿਰ 'ਚ। ਲੋਕਾਂ ਨੂੰ ਕੀ ਜਵਾਬ ਦੇਵਾਂਗੇ, ਕੀ ਕਰਾਂਗੇ? ਨਸੀਬ ਕੌਰ ਦਾ ਬਾਪੂ ਆਪਣੀ ਘਰਵਾਲੀ ਦੀ ਗੱਲ ਸੁਣ ਥਾਈਂ ਹੀ ਢੇਰੀ ਹੋ ਗਿਆ। ਸਿਰ ਉੱਤੇ ਬੰਨ੍ਹੀ ਹੋਈ ਪੱਗ ਲਾਹ ਕੇ ਮੰਜੇ ਉੱਤੇ ਰੱਖਦਿਆਂ ਆਖਿਆ, ਕੀ ਪਤਾ ਸੀ ਉਹਦੇ ਜੰਮੇ ਉੱਤੇ ਵੰਡੇ ਲੱਡੂਆਂ ਦੀ ਕਦਰ ਉਹ ਇੰਜ ਮੇਰੀ ਪੱਗ ਨੂੰ ਦਾਗ ਲਾ ਕੇ ਪਾ ਆਏਗੀ। ਨਹੀਂ ਪਤਾ ਸੀ, ਨਹੀਂ ਪਤਾ ਸੀ ਮੈਨੂੰ ਭਗਵਾਨ ਨੇ, ਮੈਂ ਹਾਰ ਗਿਆ। ਕੀ ਕਰਾਂ ਮੈਂ, ਕਿੱਥੇ ਜਾ ਕਿਸ ਖੂਹ 'ਚ ਪਾਵਾਂ ਮੈਂ, ਕਿਸ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ ਇਸ ਨੇ। ਆਪਸ 'ਚ ਰੋ ਖੱਪ ਹੀ ਰਹੀ ਸੀ ਕਿ ਨਸੀਬ ਕੌਰ ਆਪਣੀ ਸਹੇਲੀ ਨਾਲ ਹੱਥ 'ਚ ਕੱਪੜਿਆਂ ਵਾਲਾ ਝੋਲਾ ਫੜੀ ਘਰ ਆ ਗਈ। ਇਹ ਸਭ ਵੇਖ ਨਸੀਬ ਕੌਰ ਦੀ ਮਾਂ ਨੇ ਬਿਨਾਂ ਕੁਝ ਬੋਲੇ ਉਸਦੇ ਮੂੰਹ ਤੇ ਚਪੇੜ ਮਾਰਦੇ ਕਿਹਾ, ਜਾ ਚਲੀ ਜਾ ਜਿੱਥੋਂ ਆਈ ਆਂ, ਸਾਡੇ ਜੰਮੇ ਦੀ ਤੂੰ ਕੀ ਕਦਰ ਕੀਤੀ ਆ? ਤੂੰ ਆਪਣੇ ਪਿਓ ਬਾਰੇ ਪੂਰਾ ਤਾਂ ਸੋਚਦੀ ਕਿ ਕਿੱਦਾਂ ਕਿਵੇਂ ਤੇਰੇ ਚਾਅ ਲਾਡ ਕੀਤੇ, ਤੇਰਾ ਪਿਓ ਤੈਨੂੰ ਪੁੱਤ ਹੀ ਨਹੀਂ ਪੁੱਤ ਤੋਂ ਵੱਧ ਕੇ ਆ ਮੇਰੀ ਧੀ, ਹਰ ਇੱਕ ਨੂੰ ਆਖਦਾ ਹੁੰਦਾ ਸੀ, ਤੇ ਤੂੰ ਤੂੰ ਜੰਮਦੀ ਹੀ। ਕਹਿੰਦੀ ਹੋਈ ਆਪਣੀਆਂ ਅੱਖਾਂ 'ਚੋਂ ਹੁੰਦੀ ਤੇਜ਼ ਬਰਸਾਤ ਵਾਂਗ ਵਗਦੇ ਹੰਝੂ ਪੂੰਝਦੀ ਹੋਈ ਥਾਈਂ ਹੀ ਬੈਠ ਗਈ, ਜਿੱਥੇ ਬਾਪ ਪੱਥਰ ਹੋਈ ਬੈਠਾ ਸੁਣ ਰਿਹਾ ਸੀ। ਇਹ ਸਭ ਵੇਖ ਕੰਬਦੇ ਹੋਏ ਸਰੀਰ ਨਾਲ ਆਪਣੀਆਂ ਅੱਖਾਂ 'ਚ ਹੰਝੂ ਲੈ ਨਸੀਬ ਕੌਰ ਨੇ ਆਪਣੇ ਪੈਰ ਮਾਂ ਵੱਲ ਵਧਾਏ ਤੇ ਮਾਫ਼ੀ ਮੰਗਦੇ ਹੋਏ ਕਿਹਾ, ਮੈਂ ਮੰਨਦੀ ਹਾਂ ਕਿ ਮੇਰੇ ਕੋਲੋਂ ਗਲਤੀ ਹੋਈ ਆ ਤੇ ਇਹ ਮਾਫ਼ੀ ਦੇ ਲਾਇਕ ਵੀ ਨਹੀਂ, ਪਰ ਮੈਂ ਇੰਜ ਦਾ ਕੋਈ ਕੰਮ ਨਹੀਂ ਕਰਕੇ ਆਈ। ਹਾਂ, ਘਰੋਂ ਗਈ ਜ਼ਰੂਰ ਸੀ ਮੈਂ, ਜਿੱਥੇ ਜਾ ਕੇ ਮੈਂ ਰਾਜਦੀਪ ਨਾਲ, ਪਰ ਮੈਨੂੰ ਮੇਰੀ ਗਲਤੀ ਨੂੰ ਸੁਧਾਰਨ ਵਾਲੀ ਇੱਕ ਕੁੜੀ ਆ ਜੋ ਮੇਰੀ ਸਹੇਲੀ ਆ, ਜਿਸ ਨੇ ਮੇਰੀ ਮੱਤ ਉੱਤੇ ਪਏ ਪਰਦੇ ਨੂੰ ਹਟਾ ਕੇ ਵਾਪਸ ਲਿਆਂਦਾ ਆ। ਹੁਣ ਤੁਸੀਂ ਜੋ ਚਾਹੋ ਮੈਨੂੰ ਸਜ਼ਾ ਦੇ ਸਕਦੇ ਹੋ।
ਇਸ ਨੇ ਮੈਨੂੰ ਰਾਜਦੀਪ ਕੋਲ ਪਹੁੰਚਣ ਤੋਂ ਪਹਿਲਾਂ ਹੀ ਸਹੀ ਰਾਹ ਉੱਤੇ ਮੋੜ ਲਿਆਂਦਾ ਹੈ। ਨਸੀਬ ਕੌਰ ਦੇ ਤਰਲੇ ਸੁਣ ਲਾਗੇ ਖੜੀ ਸਹੇਲੀ ਨੇ ਵੀ ਉਸ ਦੇ ਮਾਂ-ਬਾਪ ਨੂੰ ਉਹੀ ਦੱਸਿਆ ਜੋ ਉਹ ਆਪ ਰੋਂਦੀ ਹੋਈ ਆਖ ਰਹੀ ਸੀ। ਧੀ ਦੀਆਂ ਗੱਲਾਂ ਸੁਣ ਨਸੀਬ ਕੌਰ ਦੇ ਮਾਂ-ਬਾਪ ਨੇ ਰੋਂਦੇ ਹੋਏ ਕਿਹਾ, ਅਸੀਂ ਤਾਂ ਮਾਪੇ ਹਾਂ, ਮਾਫ਼ ਕਰ ਵੀ ਦਿਆਂਗੇ, ਪਰ ਜਿਨ੍ਹਾਂ ਨੂੰ ਤੇਰੇ ਬਾਰੇ ਘਰੋਂ ਗਈ ਦਾ ਪਤਾ ਲੱਗਾ ਹੋਵੇਗਾ, ਉਹ ਉਹਨਾਂ ਨੂੰ ਕੀ ਕਹਾਂਗੇ? ਨਾਲੇ ਜੇ ਮੁੜ ਤੂੰ ਇੰਜ ਕਰਕੇ ਚਲੀ ਗਈ ਤਾਂ ਦੱਸ ਕੀ ਕਰਾਂਗੇ? ਇਹ ਸਭ ਸੁਣਦੇ ਹੋਏ ਕੋਲ ਖੜੀ ਸਹੇਲੀ ਨੇ ਉਹਨਾਂ ਦੀ ਆਪਸ 'ਚ ਗਲਵੱਕੜੀ ਪਵਾ ਦਿੱਤੀ, ਇਹ ਕਹਿੰਦੇ ਹੋਏ ਕਿ ਅੱਜ ਤੋਂ ਬਾਅਦ ਕਦੇ ਵੀ ਇੰਜ ਦੀ ਗਲਤੀ ਨਹੀਂ ਕਰੇਗੀ, ਇਸ ਨੂੰ ਮਾਫ਼ ਕਰ ਦੇਵੋ। ਬਾਕੀ ਤੁਸੀਂ ਉੱਠੋ, ਮੰਜੇ ਉੱਤੇ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ। ਨਾਲੇ ਸਿਆਣੇ ਆਖਦੇ ਨੇ, ਸਵੇਰ ਦਾ ਭੁੱਲਾ ਸ਼ਾਮ ਨੂੰ ਘਰ ਆ ਜਾਵੇ, ਉਸ ਨੂੰ ਭੁੱਲਾ ਨਹੀਂ ਆਖਦੇ। ਕਹਿੰਦੇ ਹੋਏ ਨੇ ਉਹਨਾਂ ਨੂੰ ਪਾਣੀ ਪਿਆਇਆ ਤੇ ਇਹ ਆਖ ਚਲੀ ਗਈ ਕਿ ਰਾਤ ਹੋਣ ਵਾਲੀ ਆ, ਘਰ ਦੇ ਉਡੀਕਦੇ ਹੋਣੇ, ਮੈਂ ਜਾਵਾਂ। ਸਹੇਲੀ ਦੇ ਘਰ ਜਾਣ ਤੋਂ ਬਾਅਦ ਵਿੱਚ ਜਿਵੇਂ ਹੀ ਰਾਤ ਬੀਤੀ, ਸਵੇਰ ਹੋਈ, ਨਸੀਬ ਕੌਰ ਦੇ ਬਾਪੂ ਨੇ ਆਪਣੇ ਘਰ ਵਾਲੇ ਨਾਲ ਸਲਾਹ ਕਰਕੇ ਨਸੀਬ ਕੌਰ ਨੂੰ ਕੋਲ ਬਿਠਾਇਆ ਤੇ ਬੜੇ ਹੀ ਸਲੀਕੇ ਨਾਲ ਆਖਿਆ, ਧੀਏ ਕੀ ਗੱਲ, ਤੂੰ ਜਰਾ ਤਾਂ ਸੋਚਦੀ, ਕੀ ਕਰਨ ਜਾ ਰਹੀ ਸੀ ਤੂੰ? ਬਾਕੀ ਸ਼ੁਕਰ ਉਸ ਕੁੜੀ ਦਾ ਜੋ ਤੈਨੂੰ ਮੋੜ ਲਿਆਈ ਅਤੇ ਤੇਰੀ ਮੱਤ ਉੱਤੇ ਪਏ ਪਰਦੇ ਨੂੰ ਲਾਹ ਦਿੱਤਾ। ਧੰਨਵਾਦ ਉਸ ਧੀ ਦਾ। ਨਸੀਬ ਕੌਰ ਨੀਵੀਂ ਪਾ ਸਭ ਗੱਲਾਂ ਸੁਣਦੀ ਹੋਈ ਇਹੋ ਆਖੀ ਜਾ ਰਹੀ ਸੀ, ਮੇਰੇ ਤੋਂ ਗਲਤੀ ਹੋਈ ਆ, ਪਰ ਅੱਗੇ ਤੋਂ ਇੰਜ ਨਹੀਂ ਹੁੰਦਾ, ਮੇਰਾ ਯਕੀਨ ਮੰਨੋ। ਧੀ ਦੇ ਮਿੰਨਤਾਂ ਤਰਲਿਆਂ ਨੂੰ ਸੁਣਦੇ ਹੋਏ ਬਾਪ ਕੇਹਰ ਸਿੰਘ ਨੇ ਧੀ ਨੂੰ ਗਲ 'ਚ ਲੈਂਦਿਆਂ ਸਿਰ ਹੱਥ ਧਰਦਿਆਂ ਕਿਹਾ, ਧੀਏ ਮੰਨਿਆ ਗਲਤੀ ਹੋਈ ਆ, ਪਰ ਮੈਂ ਰਾਜਦੀਪ ਅਤੇ ਉਸਦੇ ਬਾਪ ਨਾਲ ਗੱਲ ਕਰਨੀ ਆ। ਨਾਲੇ ਤੈਨੂੰ ਦੱਸ ਦੇਵਾਂ, ਉਹਨਾਂ ਨੂੰ ਮੈਂ ਘਰ ਸੱਦਿਆ ਆ, ਉਹ ਬਸ ਆਉਂਦੇ ਹੀ ਹੋਣਗੇ। ਇਹ ਸੁਣ ਨਸੀਬ ਕੌਰ ਪਹਿਲਾਂ ਨਾਲੋਂ ਹੋਰ ਵੀ ਘਬਰਾ ਗਈ। ਅਜੇ ਉਹ ਗੱਲਾਂ ਕਰ ਹੀ ਰਹੇ ਸੀ ਕਿ ਰਾਜਦੀਪ ਦੇ ਮਾਂ-ਬਾਪ ਰਾਜਦੀਪ ਨੂੰ ਲੈ ਕੇ ਘਰ ਆ ਗਏ। ਉਹ ਸਾਹਮਣੇ ਆਪਣੇ ਮਾਂ-ਬਾਪ ਕੋਲ ਨੀਵੀਂ ਪਾਈ ਬੈਠੀ ਨਸੀਬ ਕੌਰ ਨੂੰ ਵੇਖ ਰਾਜਦੀਪ ਨੂੰ ਬੋਲਣ ਲੱਗੀ ਕਿ ਤੂੰ ਜਰਾ ਵੀ ਸ਼ਰਮ ਨਹੀਂ ਕੀਤੀ। ਇਸ ਤੋਂ ਅੱਗੇ ਹੋਰ ਬੋਲਦੇ ਕੇਹਰ ਸਿੰਘ ਨੇ ਉਹਨਾਂ ਨੂੰ ਕੋਲ ਬੈਠਣ ਲਈ ਕਿਹਾ। ਰਾਜਦੀਪ ਨੀਵੀਂ ਪਾ ਕੇ ਬੈਠ ਗਿਆ ਤੇ ਉਸਦੇ ਮਾਂ-ਬਾਪ ਹੱਥ ਜੋੜ ਮਾਫੀ ਮੰਗਣ ਲੱਗੇ। ਕੇਹਰ ਸਿੰਘ ਨੇ ਉਹਨਾਂ ਦੇ ਹੱਥ ਫੜੇ ਤੇ ਕਿਹਾ, ਤੁਸੀਂ ਆਪਣੇ ਬੱਚੇ ਨੂੰ ਲੈ ਕੇ ਘਰ ਆਏ ਹੋ, ਇਸ 'ਚ ਤੁਹਾਡੀ ਬਹੁਤ ਮਿਹਰਬਾਨੀ ਆ। ਮੈਂ ਇਹਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਗੱਲ ਕਰਨੀ ਆ ਕਿ ਇੱਕ ਧੀ ਦਾ ਬਾਪ ਹੋਣ ਦੇ ਨਾਤੇ ਮੇਰੇ ਸਵਾਲਾਂ ਦਾ ਇਹ ਜਵਾਬ ਦੇ ਦੇਣ, ਫਿਰ ਇਹਨਾਂ ਦੀ ਮਰਜ਼ੀ। ਮੈਨੂੰ ਇਹ ਵੀ ਪਤਾ ਇਹਨਾਂ ਤੋਂ ਜਵਾਬ ਨਹੀਂ ਦੇ ਹੋਣੇ, ਲੱਗੇ ਹੀ ਸਾਨੂੰ ਬਰਬਾਦ ਕਰਨ। ਸ਼ੁਕਰ ਉਸ ਕੁੜੀ ਦਾ ਜੋ ਨਸੀਬ ਕੌਰ ਨੂੰ ਇਸ ਕੋਲ ਪਹੁੰਚਣ ਤੋਂ ਪਹਿਲਾਂ ਹੀ ਰਾਹ 'ਚੋਂ ਮੋੜ ਲਿਆਈ।
ਇਹ ਸਭ ਕਹਿੰਦੇ ਹੋਏ ਨਸੀਬ ਕੌਰ ਦੇ ਬਾਪੂ ਨੇ ਨਸੀਬ ਅਤੇ ਰਾਜਦੀਪ ਨੂੰ ਆਹਮਣੇ ਸਾਹਮਣੇ ਵਾਲੀਆਂ ਕੁਰਸੀਆਂ ਤੇ ਬੈਠਣ ਲਈ ਕਿਹਾ। ਉਹ ਜਿਉਂ ਹੀ ਨੀਵੀਂ ਪਾਈ ਕੁਰਸੀ ਉੱਤੇ ਬੈਠੇ ਤਾਂ ਨਸੀਬ ਦੇ ਬਾਪੂ ਨੇ ਸਵਾਲ ਕਰਦੇ ਕਿਹਾ, ਤੁਸੀਂ ਭੱਜ ਕੇ ਵਿਆਹੇ ਜਾਂਦੇ, ਤੁਹਾਡੇ ਜੋ ਬੱਚਾ ਹੁੰਦਾ ਉਹ ਨਸੀਬ ਤੈਨੂੰ ਪੁੱਛਦਾ, ਮੇਰੇ ਨਾਨਕੇ ਕਿੱਥੇ ਮਾਂ, ਮੈਨੂੰ ਲੈ ਕੇ ਚੱਲ, ਮੈਂ ਜਾਣਾ ਆ, ਦੱਸ ਕਿੱਥੇ ਦੱਸਦੇ? ਕੀ ਕਹਿੰਦੀ ਉਸ ਨੂੰ ਕਿ ਮੈਂ ਤੇਰੇ ਪਿਓ ਨਾਲ ਘਰੋਂ ਭੱਜ ਕੇ ਵਿਆਹ ਕਰਵਾਇਆ ਆ, ਜੋ ਇਸੇ ਹੀ ਪਿੰਡ ਦਾ ਆ। ਪਿੰਡ ਦੇ ਹੀ ਲੋਕ ਤੈਨੂੰ ਇਹ ਸਵਾਲ ਕਰਦੇ, ਤੇਰੇ ਜੰਮੇ ਉੱਤੇ ਪਿਓ ਨੇ ਲੱਡੂ ਵੰਡੇ ਸੀ ਤੇ ਤੂੰ ਇਹ ਕੁਝ ਕਿਉਂ ਕੀਤਾ, ਦੱਸ ਕੀ ਆਖਦੀ? ਪਿੰਡ ਦੀਆਂ ਕੁੜੀਆਂ ਤੈਨੂੰ ਭਾਬੀਆਂ ਕਹਿੰਦੀਆਂ, ਕਿੱਦਾਂ ਲੱਗਦਾ ਜਿਹੜੀਆਂ ਤੈਨੂੰ ਭੈਣਾਂ ਕਹਿੰਦੀਆਂ ਨੇ। ਨਸੀਬ ਨੀਵੀਂ ਪਾਈ ਸਭ ਸੁਣੀ ਜਾ ਰਹੀ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਉਹ ਕੀ ਕਰੇ। ਗੱਲਾਂ ਵੀ ਸੱਚੀਆਂ ਸੀ। ਇਸ ਤੋਂ ਅੱਗੇ ਬਾਪੂ ਨਸੀਬ ਨੂੰ ਹੋਰ ਸਵਾਲ ਕਰਦਾ, ਵਿੱਚੋਂ ਹੀ ਰਾਜਦੀਪ ਦਾ ਬਾਪ ਬੋਲਿਆ, ਧੀਏ ਜੇ ਸਾਡਾ ਮੁੰਡਾ ਬੇਅਕਲਾ ਹੋ ਗਿਆ ਸੀ ਤੂੰ ਤੇ ਕੁਝ ਸੋਚਦੀ। ਕਹਿੰਦੇ ਹੋਏ ਆਪਣੇ ਮੁੰਡੇ ਨੂੰ ਵੀ ਨਸੀਬ ਦੇ ਬਾਪ ਨੂੰ ਕਿਹਾ, ਇਸ ਨੂੰ ਵੀ ਪੁੱਛੋ। ਰਾਜਦੀਪ ਦੇ ਬਾਪ ਦੀ ਗੱਲ ਨੂੰ ਟੋਕਦੇ ਹੋਏ ਨਸੀਬ ਕੌਰ ਦੇ ਬਾਪ ਨੇ ਰਾਜਦੀਪ ਨੂੰ ਸਵਾਲ ਕਰਦੇ ਹੋਏ ਕਿਹਾ, ਹਾਂ ਤੂੰ ਦੱਸ ਬਈ, ਜਦੋਂ ਤੇਰਾ ਜਵਾਕ ਇਹ ਕਹਿੰਦਾ ਸਾਨੂੰ ਪਿੰਡ ਵਾਲੇ ਟੀਚਰਾਂ ਕਰਦੇ ਆਖਦੇ ਨੇ ਕਿ ਤੇਰੇ ਦਾਦਕੇ ਨੇ, ਜਾਂ ਆਪਣੇ ਮਾਂ ਪਿਓ ਨੂੰ ਪੁੱਛ ਨਾਨਕੇ ਕਿੱਥੇ, ਕੀ ਆਖਦਾ? ਪਿੰਡ ਦੇ ਮੁੰਡੇ ਜੇ ਤੇਰੇ ਹਾਣੀ ਨੇ ਜਾਂ ਤੇਰੇ ਤੋਂ ਵੱਡੇ ਨੇ ਉਮਰ 'ਚ, ਉਹਨਾਂ ਨੂੰ ਜਵਾਕ ਚਾਚਾ ਚਾਚੀ ਤਾਇਆ ਤਾਈ ਆਖਦਾ ਕਿ ਮਾਮੀ ਮਾਮੀ ਆਖਦਾ, ਇਹ ਸੋਚਿਆ ਸੀ ਤੂੰ? ਦੋਵੇਂ ਜਣੇ ਨੀਵੀਂ ਪਾਈ ਬੈਠੇ ਜੇ ਕੁਝ ਤਾਂ ਬੋਲੋ, ਬੋਲਦੇ ਕਿਉਂ ਨਹੀਂ ਹੁਣ? ਕਿਉਂਕਿ ਤੁਹਾਡੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਹੈ ਨਹੀਂ ਹੁਣ। ਬਸ ਐਵੇਂ ਹੀ ਸਾਨੂੰ ਨੀਵੀਂ ਪਵਾਉਣੀ ਪੈਣੀ ਹੀ ਲੋਕਾਂ 'ਚ। ਆ ਸ਼ੁਕਰ ਉਸ ਕੁੜੀ ਦਾ ਜਿਸ ਨੇ ਇਸ ਨੂੰ ਤੇਰੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਇਸ ਨੂੰ ਰਾਹ 'ਚੋਂ ਮੋੜ ਕੇ ਘਰ ਲੈ ਆਂਦਾ ਤੇ ਇਸ ਦੀਆਂ ਅੱਖਾਂ ਉੱਤੇ ਪਿਆ ਪਰਦਾ ਲਹਿ ਗਿਆ। ਬਾਕੀ ਹੁਣ ਤੁਸੀਂ ਦੋਵੇਂ ਦੱਸੋ ਕੀ ਕਰਨਾ ਜੀ, ਤੁਹਾਡਾ ਕੀ ਪਤਾ ਕੱਲ੍ਹ ਨੂੰ ਮੁੜ। ਕਹਿੰਦੇ ਹੋਏ ਚੁੱਪ ਕਰ ਗਿਆ। ਕੀਰ ਸਿੰਘ ਦੀਆਂ ਸਵਾਲ ਸੁਣ ਦੋਵੇਂ ਕੁਰਸੀਆਂ ਤੋਂ ਉੱਠ ਉਸਦੇ ਪੈਰਾਂ 'ਚ ਡਿੱਗ ਮਾਫੀ ਮੰਗਦੇ ਆਖਣ ਲੱਗੇ, ਸਾਨੂੰ ਮਾਫੀ ਦੇ ਦਿਵੋ, ਅਸੀਂ ਅੱਜ ਤੋਂ ਬਾਅਦ ਕਦੇ ਵੀ ਇੱਕ ਦੂਸਰੇ ਵੱਲ ਵੇਖਾਂਗੇ ਤੱਕ ਨਹੀਂ। ਸਾਡਾ ਆਪਸ ਵਿੱਚ ਅੱਜ ਤੋਂ ਇਸ ਸਮੇਂ ਤੋਂ ਕੋਈ ਰਿਸ਼ਤਾ ਨਹੀਂ, ਕਦੇ ਵੀ ਇੱਕ ਦੂਜੇ ਦੇ ਬਾਰੇ 'ਚ ਸੋਚਾਂਗੇ ਨਹੀਂ। ਦੋਵਾਂ ਦੀਆਂ ਗੱਲਾਂ ਸੁਣ ਰਾਜਦੀਪ ਦੇ ਬਾਪੂ ਨੇ ਕਿਹਾ, ਸ਼ੁਕਰ ਕਰੋ ਅੱਜ ਪਿੰਡ 'ਚ ਗੱਲ ਨਹੀਂ ਉੱਡੀ, ਲੋਕ ਖੰਭਾਂ ਦੀ ਡਾਰ ਬਣਾਉਣ ਲੱਗੇ ਮਿੰਟ ਨਹੀਂ ਲਾਉਂਦੇ। ਇਹਨੇ ਨੂੰ ਨਸੀਬ ਦੀ ਮਾਂ ਨੇ ਬੋਲਦੇ ਆਖਿਆ, ਇਹ ਵੀ ਸ਼ੁਕਰ ਹੈ ਕਿ ਤੁਹਾਨੂੰ ਪਤਾ ਤਾਂ ਲੱਗਾ, ਪਿੰਡ 'ਚ ਹੀ ਭੱਜ ਕੇ ਵਿਆਹ ਕਰਾ ਕੇ ਆਪਣੀ ਆਉਣ ਵਾਲੀ ਨਸਲ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਜਦ ਉਹ ਪੁੱਛਦੀ ਆ ਨਾਨਕੇ ਮੇਰੇ ਕਿੱਥੇ ਮਾਂ, ਨਾ ਉਹ ਜਿਉਂਦਿਆਂ 'ਚ ਹੁੰਦੀ ਨਾ ਮਰਿਆਂ 'ਚ। ਲੱਗਾ ਇੱਜ਼ਤਾਂ ਨੂੰ ਦਾਗ ਨਹੀਂ ਲਹਿੰਦਾ ਪੁਸ਼ਤਾਂ ਤੱਕ। ਕਹਿੰਦੀ ਹੋਈ ਅੰਦਰ ਨੂੰ ਚਲੇ ਗਈ ਤੇ ਰਾਜਦੀਪ ਦਾ ਮਾਂ-ਬਾਪ ਰਾਜਦੀਪ ਨੂੰ ਬਾਹੋਂ ਫੜ ਕੇ ਆਪਣੇ ਘਰ ਨੂੰ ਤੁਰ ਪਏ। ਇਹ ਕਹਿੰਦੇ ਕਿ ਇਹੋ ਕਸਰ ਰਹਿ ਗਈ ਸੀ, ਬਾਕੀ ਦੀ ਤੇਰੀ ਹੁਣ।
ਇਸ ਤਰ੍ਹਾਂ ਉਹਨਾਂ ਦੇ ਜਾਣ ਤੋਂ ਬਾਅਦ ਕੇਹਰ ਸਿੰਘ ਨੇ ਆਪਣੇ ਸਿਰ ਦੀ ਪੱਗ ਲਾਹ ਕੇ ਨਸੀਬ ਕੌਰ ਦੇ ਸਿਰ ਧਰ ਦਿੱਤੀ। ਇਹ ਕਹਿੰਦੇ ਕਿ ਇਸ ਨੂੰ ਲੀਰੋ ਲੀਰ ਨਾ ਕਰੀਂ, ਆਪਣੇ ਅੱਜ ਅਤੇ ਆਉਣ ਵਾਲੇ ਕੱਲ੍ਹ ਨੂੰ ਵੇਖ ਤੁਰੀਂ। ਬਾਕੀ ਹੁਣ ਮੈਂ ਵੀ ਕੋਈ ਕੰਮ ਧੰਦਾ ਕਰਾਂ ਤੇ ਉੱਠ ਕੇ ਤੂੰ ਵੀ ਆਪਣੀ ਮਾਂ ਨਾਲ ਕੁਝ ਕਰਵਾ ਲਾ, ਆਖ ਹਵੇਲੀ ਵੱਲ ਨੂੰ ਤੁਰ ਪਿਆ। ਧੰਨਵਾਦ ਜੀ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟਸ ਰਾਹੀਂ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ।